ਦੀਆਂ ਪੰਚਾਇਤਾਂ ਤੇ ਸਤਿਕਾਰਯੋਗ ਮੇਰੀਆਂ ਭੈਣਾਂ, ਪਹਿਲਾਂ ਆਪਾਂ ਕਰੀਏ ਦਸਵੇਂ ਗੁਰੂਆਂ ਨੂੰ ਯਾਦ ਹੈ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਾਰੀਆਂ ਗੱਲਾਂ ਸੁਬਾਹ ਤੋਂ ਲੈ ਕੇ ਸਾਡੇ ਬੁਲਾਰਿਆਂ ਨੇ ਕੀਤੀਆਂ ਨੇ, ਕਿਉਂਕਿ ਜਿਹੜੀਆਂ ਰੋਜ਼ ਘਰੇ ਆਪਾਂ ਦੁੱਖ ਤਕਲੀਫਾਂ ਦੇ ਵਿੱਚ ਰਹਿੰਦੇ ਆ, ਉਹ ਸਾਂਝੇ ਕੀਤੇ ਆ। ਪਰ ਆਹ ਸਿਸਟਮ ਤਿਆਰ ਕਿਹਨੇ ਕੀਤਾ? ਕਿਉਂਕਿ ਬਹੁਤ ਸਾਰਿਆਂ ਨੂੰ ਲੱਗਦਾ ਹੋ ਵੀ ਕੁੜੀ ਯਾਰ ਆਪਦੀ ਮਰਜ਼ੀ ਨਾਲ ਗਈ ਆ, ਇੱਕ ਮੁੰਡਾ ਕੁੜੀ ਨੂੰ ਲੈ ਗਿਆ, ਤੇ ਆ ਲੋਕ ਆ ਜਿਹੜੇ ਥਾਣੇ ਵਾੜ ਕੇ ਰੌਲਾ ਪਾਈ ਜਾਂਦੇ ਆ। ਥਾਣੇ ਵਾਲਿਆਂ ਦਾ ਕੀ ਕਸੂਰ ਹੈ? ਸਰਕਾਰ ਦਾ ਕੀ ਕਸੂਰ ਹੈ? ਕਈ ਵਾਰੀ ਆਮ ਲੋਕਾਂ ਨੂੰ ਤੁਹਾਡੇ ਤੋਂ ਲੱਗਦਾ ਹੋਊਗਾ, ਜਿਹੜੇ ਲੜਨ ਵਾਲੇ ਲੋਕ ਆ, ਉਹ ਦੂਜਾ ਸ਼ੀਸ਼ਾ ਦਿਖਾਉਂਦੇ ਆ ਵੀ ਦੋਸ਼ ਕਿਹਦਾ ਗਾ। ਤੁਸੀਂ ਪੰਜਾਬ ਦੇ ਵਿੱਚ ਉੱਨੀ ਥਾਵਾਂ ਦੇ ਵਿੱਚ ਸਰਕਾਰ ਨੇ ਮਾਨਤਾ ਦਿੱਤੀ ਹੈ, ਹੋਟਲ ਖੋਲ੍ਹਤੇ ਹੈ। ਕੋਈ ਵੀ ਬੱਚਾ ਤੁਸੀਂ ਆ ਕੇ ਅਸੀਂ ਆਪਣੇ ਬੱਚੇ ਨੂੰ ਸਕੂਲ ਤੋਰ ਦਿੰਦੇ ਹਾਂ, ਮਾਨਤਾ ਹੈ, ਉੱਥੇ ਸਾਡੀ ਬੱਚੀ ਜਾਵੇ ਜਾਵੇ, ਕੋਈ ਸਰਕਾਰ ਦੀ ਟੈਨਸ਼ਨ, ਕੋਈ ਤਾਏ ਚਾਚੇ ਦੀ ਟੈਨਸ਼ਨ ਨਹੀਂ, ਕਿਉਂਕਿ ਜਿਹੜੇ ਮਾਂ ਪਿਓ ਦੀ ਹੁੰਦੀ ਹੈ ਉਹ ਘਰ ਦੇ। ਜਦੋਂ ਇੱਥੇ ਖਿਆਲੇ ਦੇ ਉਰਲੇ ਪਾਸੇ ਜਿਹੜੀ ਸੜਕ ਮੁੜਦੀ ਹੈ, ਪੰਪ ਹੈ, ਖੱਬੇ ਪਾਸੇ ਜਾਂਦੇ ਆ, ਸੱਜੇ ਪਾਸੇ ਹੋਟਲ ਖੋਲ੍ਹਿਆ, ਕੋਈ ਦਿੱਤਾ ਕਿੰਨੇ ਤੇ ਹੈ? ਪਿਛਲੀ ਵਾਰ ਠੇਕਾ ਪਤਾ ਨਹੀਂ ਕਿੰਨਾ ਚੜ੍ਹਿਆ, ਜਦੋਂ ਐਤਕੀ ਠੇਕੇ ਤੇ ਦੇਣ ਲੱਗੀ ਤਾਂ ਨੱਬੇ ਬੰਦੇ ਨੇ ਲੋਕਾਂ ਨੇ ਰੌਲਾ ਪਾਇਆ, ਬੱਚੇ ਕਿੱਥੇ ਆਉਂਦੇ ਆ? ਸਰਕਾਰ ਇਹਨੂੰ ਨੱਬੇ ਲੱਖ ਰੁਪਈਆ ਲਾਤਾ, ਪਰ ਉਹ ਕਹਿੰਦੇ ਲੱਖ ਚਾਲੀ, ਇਹੋ ਜਿਹੇ ਉੱਨੀ ਖੁੱਲੇ ਆ। ਕਹਿੰਦੇ ਅਸੀਂ ਪਰਿਵਾਰ ਦੇ ਜੀ ਲੈ ਆਂਦੇ ਇੱਥੇ ਮਾਂ ਪਿਓ ਕਹਿੰਦੇ ਵੀ ਮੁੱਖ ਦੋਸ਼ੀ ਉਹ ਹੈ ਉਹਨਾਂ ਦੇ ਉੱਤੇ, ਉਹਦਾ ਮਾਂ ਪਿਓ ਦੁਖੀ ਹੈ, ਉਹਦਾ ਗੰਦ ਪਾ ਸਕਦਾ। ਪਰ ਅਸੀਂ ਬੋਲਦੇ ਆ, ਆਹ ਲੜਨ ਵਾਲੇ ਲੋਕ ਹੈ, ਇਸ ਸਮੁੱਚੇ ਸਿਸਟਮ ਦੇ ਖਿਲਾਫ। ਕਿਤੇ ਸਾਡੇ ਬਜ਼ੁਰਗਾਂ ਦੇ ਝਾਤ ਮਾਰ ਲਓ, ਬਹੁਤ ਮਤਲਬ ਵੱਡੇ ਸਿਆਣੇ ਬੈਠੇ ਆ, ਬਹੁਤ ਸਿਆਣੇ, ਉਹਨਾਂ ਦੇ ਪਿਓ ਤੇ ਸਾਡੇ ਦਾਦਿਆਂ ਦੀ ਕਿੰਨੀ ਝੇਪ ਸੀਗੀ, ਅੱਜ ਕੀ ਹੈ? ਕਿਹਨੇ ਕੀਤਾ ਇਹ ਸਿਸਟਮ ਦੇ ਵਿੱਚ? ਇਹ ਭਰਾਵੋ, ਸਰਕਾਰ ਕੰਮ ਕਰਨ ਦੀ ਕਿਉਂ ਖੁੱਲ੍ਹ ਦੇਣ ਲੱਗੇ ਹੋਟਲਾਂ ਨੂੰ, ਕਰੋੜ ਕਰੋੜ ਰੁਪਈਆ ਕਿਉਂ ਲੈਣ ਲੱਗੇ? ਅਸਲੇ ਮੈਨੂੰ ਉਸ ਜਗ੍ਹਾ ਦੀ ਕਿਉਂ ਦੇਣੀ ਪੈਗੀ? ਮਾਰਨੀ ਹੈ, ਪਰਿਵਾਰ ਦੀ ਬੱਚੀ ਹੈ।
ਦਿਨਾਂ ਤੋਂ ਪਰਿਵਾਰ ਦੇ ਦਿਲ ਤੇ ਹੱਥ ਪੁੱਛਿਆ ਚਾਹੀਦਾ ਵੀ ਜਿਹੜੀ ਦੁਕਾਨ ਦੇ ਜਰਦੇ ਵਾਰ-ਵਾਰ ਫੋਨ ਕਰਦੇ ਆ, ਦੇ ਕੁੜੀ ਜਾਂਦੀ ਹੈ ਉੱਥੇ, ਅਸੀਂ ਬਾਕਾਇਦਾ ਪੁੱਛਦੇ ਆ, ਦੱਸ ਕੇ ਜਾਂਦੀ ਹੈ ਸਾਡੀ ਬੱਚੀ ਮੈਂ ਘਰ ਨੂੰ ਅੱਜ ਦੱਸ ਦਿੰਦੇ ਆ। ਇਹ ਪਰਿਵਾਰ ਦਾ ਦਿਲ ਮਨ ਪੁੱਛਿਆ ਲੋੜੀ ਦਾ ਸਿਸਟਮ ਕਰਿਆ ਕਿਉਂ ਹੈ, ਅਣਖ ਮਾਰੀ ਕਿਉਂ ਜਾ ਰਹੀ ਹੈ? ਅਣਖ ਸਾਡੀ ਤਾਂ ਮਾਰੀ ਜਾ ਰਹੀ ਹੈ। ਮੁਲਕ ਔਰ ਬੱਕਰੀ ਬੋਹੜ ਥੱਲੇ ਸਾਡੀ ਅਣਖ ਤੇ ਲਾਉਣਾ, ਬੋਲਣ ਨਹੀਂ ਦੇਣਾ ਸਾਨੂੰ। ਸਾਨੂੰ ਇਹ ਨਹੀਂ ਸੱਥ ਦੇ ਵਿੱਚ ਅਸੀਂ ਕਹੇ ਅਸੀਂ ਸੁਰੱਖਿਅਤ ਹਾਂ। ਸਕੂਲ ਦੇ ਵਿੱਚ ਪੜ੍ਹਨ ਗਏ ਸੀ, ਉਹ ਮੁੜਿਆ ਜੀ। ਸਾਰਾ ਸਿਸਟਮ ਫੇਲ ਕਰ ਜਦੋਂ ਨਸ਼ੇ ਤੇ ਲੱਗ ਗਿਆ, ਕਿਸੇ ਨੇ ਨਹੀਂ ਕਹਿਣਾ। ਜਦੋਂ ਕੋਈ ਸਰਕਾਰੀ ਐਮਐਲਏ ਮੰਤਰੀ ਜਾਂਦਾ, ਉਹਨੂੰ ਹੱਥ ਬੰਨ੍ਹ ਕੇ ਜੀ ਕਹਿ, ਉਹਨੂੰ ਪੁੱਛ ਨਹੀਂ ਸਕਦੇ। ਉਹਦੇ ਵਿੱਚ ਕਿਹਾ ਮਾਨ ਜਦੋਂ ਆਊਗਾ ਮੰਗ ਸਾਡੇ ਸਰਪੰਚਾਂ ਤੱਕ, ਮੈਂਬਰਾਂ ਤੱਕ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਇੱਥੇ ਵੀ ਆਏ ਹੈ ਤੇ ਆਪਦੀ ਪਹੁੰਚ ਸਾਡੇ ਰਿਸ਼ਤੇ ਆਪਣੀ ਬੱਚੀ ਨੂੰ ਸਾਡੇ ਕਿਸੇ ਨੇ ਫੋਨ ਕਰਕੇ ਪੁੱਛਿਆ, ਪਰਿਵਾਰੀ ਆਮ ਪਾਰਟੀ ਦਾ ਹੋਵੇ ਜਾਂ ਅਕਾਲੀ ਕਾਂਗਰਸ ਦਾ ਹੋਵੇ, ਨਹੀਂ ਪੁੱਛਦਾ। ਕਿੰਨੀ ਮਰਜ਼ੀ ਬਿਪਤਾ ਸਾਡੇ ਤੇ ਆ ਜੇ, ਬਿਪਤਾ ਬਣਾਉਣਗੇ ਨਾਲ ਲਾਉਂਦੇ। ਮੈਂ ਗਰੰਟੀ ਕਰਦਾ ਹੁਣ ਵੀ ਤਿੰਨ ਦਿਨਾਂ ਤੋਂ ਪਹਿਲਾਂ ਪਹਿਲਾਂ ਬੱਚੀ ਕਰਾਉਣਾ ਸੀਗਾ ਇਹਨਾਂ ਨੇ। ਜੇ ਕੋਈ ਹੱਕ ਖਾਧਾ, ਫਰਮਾਇਸ਼ ਲੱਗੀ ਹੈ, ਤਾਂ ਫਿਰ ਆ ਜੂਗੀ। ਆ ਸ਼ੀਸ਼ਾ ਦਿਖਾ ਦੇਣਗੇ, ਆ ਦੇਖੋ ਸਾਰੇ ਲੋਕ ਇਕੱਠੇ ਹੋ ਗਏ। ਨਾ ਇਹ ਲੜ ਨਾ ਇਹ ਪਿੱਛੇ ਹਟਦੇ ਆ ਕਰਦੇ ਆ, ਤਾਂ ਕਰਕੇ ਸਾਡੀ ਮਜਬੂਰੀ ਬਣਾਤੀ। ਜਿਹੜੀ ਮਾਤਾ ਜੀ ਉਹ ਪਰਚਾ ਦਰਜ ਕਰਦੇ ਸੀ, ਅਸੀਂ ਜਵਾਬ ਦਿੱਤਾ ਵੀ ਨਹੀਂ, ਪਰਚਾ ਅਸੀਂ ਦਰਜ ਕਰਾਵਾਂਗੇ, ਪਹਿਲਾਂ ਕੁੜੀ ਸਾਡੀ ਆਵੇ, ਕੁੜੀ ਨੂੰ ਪੁੱਛਾਂਗੇ ਵੀ ਬਣਾ ਕੇ ਪੁੱਛੀਏ, ਡਰਾ ਕੇ ਪੁੱਛੀਏ ਵੀ ਰੋਲ ਕਿਹਦਾ ਕਿਹਦਾ, ਕੌਣ ਕੌਣ ਜ਼ਿੰਮੇਦਾਰ ਹੈ ਇਸ ਦੇ ਵਾਸਤੇ, ਉਹਨਾਂ ਤੇ ਕਰਾਵਾਂਗੇ ਪਰਚਾ। ਰਾਜੀ ਠੀਕ ਹੈ। ਜਿਹੜਾ ਕੁੜੀ ਆ ਵਿਆਹੁਣੀ ਹੈਗੀ ਆਪਦੀ ਕੁਛ ਅੰਦਰ ਗਤੀ ਸਾਰੀਆਂ ਜਾਂਦਾ ਕੋਈ ਅੰਦਰ ਉਹ ਜਿਹੜੇ ਪਚਾਨਵੇਂ ਪਰਸੈਂਟ ਜਵਾਕਾਂ ਦਾ ਮਾਹੌਲ ਇਹ ਸਿਸਟਮ ਨੇ ਖਰਾਬ ਕਰਿਆ। ਸਾਡੇ ਕਹਿਣ ਦਾ ਭਾਵ ਪੌੜੀ ਚੜ੍ਹ ਜਾਓ, ਔਖਾ ਹੈ। ਜਦੋਂ ਤਕਲੀਫ ਹੈ ਕਿਸੇ ਕੋਲ ਨਹੀਂ ਜਾਂਦੇ, ਨਾਲ ਲੱਗਦੇ ਵੀ ਐਸਐਚਓ ਲੈਂਦਾ ਤੇ ਥੱਲੇ ਤੇ ਉਸ ਪੈਂਹਠ ਹਜ਼ਾਰ ਵਾਲੇ ਵਾਲੇ ਆ ਗਏ। ਉਹਨਾਂ ਦੀ ਕਮਾ ਉਹਨਾਂ ਦੀ ਡਿਊਟੀ ਇਹ ਹੈ ਵੀ ਕੋਈ ਵੀ ਉਹਦੇ ਚ ਮਦਈ ਕਿਹੜਾ ਹੈਗਾ, ਦੋਸ਼ੀ ਕਿਹੜਾ ਹੈਗਾ, ਵੀ ਜਿਹੜਾ ਦੋਸ਼ੀ ਹੈ ਉਹਦੀ ਮਦਦ ਅੱਜ ਕੀਤੀ ਜਾਂਦੀ ਹੈ, ਉਹਦੀ ਸੁਣਵਾਈ ਹੁੰਦੀ ਹੈ ਥਾਣਿਆਂ ਦੇ ਵਿੱਚ। ਆ ਸਾਡਾ ਖਜ਼ਾਨਚੀ ਦੱਸ ਕੇ ਗਿਆ ਵੀ ਇਹ ਮਦਈ ਪਰਿਵਾਰ ਦੇ ਵਿੱਚੋਂ ਹੈ, ਇਹਨਾਂ ਦੀ ਕਿੰਨੀ ਕੁ ਸੁਣਵਾਈ ਕੀਤੀ ਹੈ, ਦੁੱਖ ਸਾਂਝਾ ਕੀਤਾ ਸਾਰਾ ਦਸ ਦਿਨਾਂ ਦੇ ਵਿੱਚ ਅੰਦਰ ਅਸੀਂ ਕਲੀਅਰ ਗੱਲ ਕੀਤੀ ਹੈ। ਅਸੀਂ ਉਹਨਾਂ ਨੂੰ ਦੱਸਿਆ ਵੀ ਰੋਟੀਆਂ ਖਾ ਕੇ ਦਰੀਆਂ ਇਕੱਠੀਆਂ ਕਰਕੇ ਨਹੀਂ ਮੁੜਦੇ, ਕਿਉਂਕਿ ਕੱਲ੍ਹ ਤੋਂ ਫੋਨ ਕਰੀ ਜਾਂਦੇ ਨੇ ਵੀ ਅਸੀਂ ਇੱਕ ਪਾਸਾ ਕਰਕੇ ਤੁਰਾਂਗੇ, ਸਾਨੂੰ ਦੁੱਖ ਹੈ। ਆਹ ਹੁਣ ਅੰਦਰ ਵੀ ਕਿਹਾ ਅਸੀਂ ਧਰਨਾ ਚੰਡੀਗੜ੍ਹ ਲਾਤਾਗਾ, ਝੁੰਡੀਆਂ ਪਾ ਲੈਂਦੇ ਜਾ ਕੇ ਮੋਬਾਈਲ ਘਰ ਅਗੇ ਕੁੜੀ ਕੋਲ ਤਾਂ ਮੈਂ ਕਿਹਾ ਅਸੀਂ ਵੀ ਮੋਬਾਈਲ ਘਰੇ ਧਰ ਕੇ ਦੂਜੇ ਘਰੇ ਜਾ ਕੇ ਪੈਂਦੇ ਕਿ ਧਰਨਾ ਜਿਹੜਾ ਸਫਲ ਕਰ ਲਈਏ, ਫੇਰ ਵੀ ਫੜ ਲੈਂਦੇ ਹੋ। ਇੱਕ ਇਹ ਪ੍ਰਸ਼ਾਸਨ ਇਹ ਹੈ ਵੀ ਮਦਈ ਕੇ ਆਇਆ ਉਹਦੀ ਗੱਲ ਸੁਣਨ ਨੂੰ ਤਿਆਰ ਨੇ, ਆ ਜਾਂਦਾ ਗਾ ਭਾਵੇਂ ਦੀ ਦੋਸ਼ੀ ਉਹ ਮੱਲ ਸਿੰਘ ਪਰਿਵਾਰ ਹੈ, ਕਿਸਾਨ ਹੈ, ਪਰ ਅੱਜ ਲੋਕ ਆਏ ਹੋਏ ਨੇ ਇਹਨਾਂ ਦੇ, ਤੇ ਸਾਨੂੰ ਇਸ ਗੱਲ ਦਾ ਦੁੱਖ ਹੈ ਵੀ ਸਾਡੀ ਬੱਚੀ ਨਹੀਂ ਘਰੇ ਆ ਰਹੀ। ਭਰਾਵੋ, ਇਹ ਪੁਲਿਸ ਨੂੰ ਇਸ ਗੱਲ ਦੀ ਕੰਧ ਤੇ ਲਿਖਿਆ ਪੜ੍ਹਨ ਲਈ। ਇੱਥੇ ਇੱਕ ਕੁੜੀ ਹੈ ਜਿਹਨੂੰ ਅਸੀਂ ਹਮੇਸ਼ਾ ਹੀ ਸਮੁੱਚੇ ਦੇ ਲੜਨ ਵਾਲੇ ਲੋਕ ਹੈ ਭੈਣਾਂ ਸਮਝਦੇ ਆ ਵੀ ਸਾਡੀਆਂ ਕੁੜੀਆਂ, ਸਾਡੇ ਮੁੰਡੇ ਬਹੁਤ ਸਾਰੇ ਮੁਲਾਜ਼ਮ ਹੈ, ਪੁਲਿਸ ਚ ਨੇ, ਫੌਜ ਚ ਨੇ, ਕੁੜੀਆਂ ਸਾਡੀਆਂ ਨੌਕਰੀ ਤੇ ਡਿਊਟੀ ਤੇ ਲੱਗੀਆਂ, ਪੁਲਿਸ ਚ ਵੀ ਲੱਗੀਆਂ, ਪਰ ਇੱਥੇ ਚੌਕੀ ਇੱਥੇ ਪੁਲਿਸ ਦੇ ਵਿੱਚ ਉਹਨੇ ਆਹ ਬੈਜ ਤੋਂ ਤੁਹਾਡੇ ਤੋਂ ਉਹਨੂੰ ਨਫ਼ਰਤ ਆਉਂਦੀ ਹੈ, ਉਹਦਾ ਨਾਮ ਬੇਅੰਤ ਹੈ ਤੇ ਮਾਂ ਪਿਓ ਨੇ ਜਦੋਂ ਬੇ ਤਾਂ ਪੀੜਤ ਤੇ ਦੋਸ਼ੀ ਹੋਣਗੇ ਦੀ ਆ ਬੈਜ ਦੇਖ ਕੇ ਤੇ ਇੰਨੀ ਨਫ਼ਰਤ ਕੋਈ ਵੀ ਸਾਡੇ ਘਰੇ ਹੋਵੇ, ਵੱਡਾ ਹੋਵੇ, ਕੋਈ ਵੀ ਸਾਡਾ ਆਗੂ ਜਾਵੇ, ਦੀ ਅਣਖ ਹੈ ਵੀ ਅਸੀਂ ਖੇਤੀ ਕਰਦੇ ਹਾਂ ਸੱਚੇ ਤੇ ਇਹਦੇ ਕਰਦੇ ਆ, ਕੱਪੜੇ ਪਾਉਂਦੇ ਆ ਤੇ ਬੰਦਿਆਂ ਦੇ ਦਿਮਾਗ 'ਚ ਇਹ ਹੈ। ਉਹ ਅੱਜ ਤੋਂ ਅਸੀਂ ਐਸਐਚਓ ਨਾਲ ਵੀ ਕਰਦੇ ਹਾਂ ਗੱਲ ਵੀ ਦਵਾਈ ਲੈ ਲਿਓ, ਉਹਦਾ ਦਿਮਾਗ ਖਰਾਬ ਆ ਉਹਦਾ। ਜੇ ਉਹਨੇ ਦਵਾਈ ਨਾ ਲੈਤੀ ਤਾਂ ਦੇ ਦਿੰਦੇ ਆ ਟੱਕਰਾਂ ਜੇ ਲੱਗਦਾ ਪੁਲਿਸ ਵਾਲਿਆਂ ਦੀਆਂ। ਤੁਸੀਂ ਪੱਕੇ ਫੋਰਸ ਬੈਠੇ ਹੋ ਮਹਿਲ ਕਲਾਂ ਦੇ ਵਿੱਚ, ਹੱਲੇ ਦਿਮਾਗ ਵਾਲਾ ਐਸਐਚਓ ਬੜਾ ਸਮਝਾਇਆ ਵੀ ਠੀਕ ਹੈ, ਪਾਰਟੀਆਂ ਨਾਲ ਕੋਈ ਮੈਂਬਰ ਸਰਪੰਚਾਂ ਨਾਲ ਉੱਚਾ ਨਹੀਂ ਮੈਂ ਬੋਲ ਸਕਦਾ। ਜਿਹੜੇ ਅਣਖੀ ਲੋਕ ਹੈ, ਇਹਨਾਂ ਨੂੰ ਸਹੀ ਢੰਗ ਨਾਲ ਹੋਇਆ ਕਰ। ਜਦੋਂ ਮੈਂ ਖੁਦ ਉੱਥੇ ਵਿੱਚ ਸੀਗਾ, ਆਪਣੇ ਮੈਤੇ ਦੋ ਦਿਨ ਪਹਿਲਾਂ ਵੀ ਕਿਰਨਜੀਤ ਸੀ ਹਜੇ ਤੱਕ ਆਈ ਤੇ ਇਹਦੀ ਪੜਤਾਲ ਕਰੋ, ਇਹਦੀ ਦਰਖਾਸਤ ਲਿਖੋ। ਦਰਖਾਸਤ ਲਿਖਣ ਤੱਕ ਇਹ ਹੱਥ ਦੁਖਣ ਲੱਗ ਗਿਆ ਤੇ ਕਹਿਣਾ ਕਿ ਦਰਸ਼ਨ ਸਿੰਘ ਆ ਜਿਹਦੀ ਬੇਟੀ ਸੀ, ਕਹਿੰਦਾ ਜੀ ਕੁੜੀ ਸਾਡੀ ਆਪਦੇ ਆਪ ਹੀ ਕਿਸੇ ਮੁੰਡੇ ਨਾਲ ਭੱਜ ਗਈ ਹੋਊ, ਐਂ ਕਹਿ ਕੇ ਫਰਜ਼ ਨਿਭਾਤਾ। ਕਮੇਟੀ ਨੂੰ ਗੁੱਸਾ ਆਇਆ, ਦਰਸ਼ਨ ਸਿੰਘ ਜਸ ਆਪਣੇ ਨਾਲ ਤੇ ਉਹਦੀ ਮੀਟਿੰਗ ਸੱਦੀ। ਮੀਟਿੰਗ ਸੱਦ ਕਲਾਂ ਚੌਂਕੀ ਦੋ ਦਿਨ ਬਾਅਦ ਤੇ ਚਾਰੂ ਸਾਹਿਬ, ਕਿਉਂਕਿ ਗੁੰਡਿਆਂ ਨੇ ਮਾਰ ਦੱਬਤੀ ਸੀ ਤੁਹਾਨੂੰ ਭਰਾਰੇ ਵੀ ਪਹਿਲਾਂ ਜੀ ਅਸੀਂ ਉਹਨੂੰ ਦੂਜੇ ਥਾਣੇ 'ਚ ਤੋਰ ਦਿੰਦੇ ਆ, ਕਾਰਵਾਈ ਆਹ ਕਰ ਦਿੰਦੇ ਆ। ਆਪਾਂ ਇੱਕੋ ਮੰਗ ਰੱਖੀ ਵੀ ਕੁੜੀ ਵਾਲੀ ਗੱਲ ਦੋ ਨੰਬਰ ਤੇ, ਪਹਿਲਾਂ ਇਹਨੂੰ ਘਰੇ ਤੋਰੋ, ਰੱਸਾ ਲਾ ਹੋਗਾ। ਜਦੋਂ ਦੋ ਤਿੰਨ ਮੁ-